ਜਿਹੜਾ ਕਰਮ ਦੂਸਰੇ ਨੂੰ ਚੋਟ ਪਹੁੰਚਾਉਂਦਾ ਹੈ ਉਸ ਤੋਂ ਦੁੱਖ ਹੀ ਨਿਕਲੇਗਾ ਸੁੱਖ ਨਹੀਂ ਨਿਕਲ ਸਕਦਾ ਕਿਸੇ ਦੇ ਮਨ ਨੂੰ ਤੂੰ ਚੋਟ ਪਹੁੰਚਾਈਏ ਤੋ ਤੈਨੂੰ ਮਾਨਸਿਕ ਪੀੜਾ ਮਿਲੇਗੀ ਕਿਸੇ ਦੇ ਸਰੀਰ ਨੂੰ ਤੂੰ ਚੋਟ ਪਹੁੰਚਾਈਏ ਤੋ ਸਰੀਰ ਤੇਰਾ ਬਚ ਨਹੀਂ ਸਕਦਾ ਕਿਉਂਕਿ ਪ੍ਰਮਾਤਮਾ ਦੇ ਦਰਬਾਰ ਦੇ ਚ ਰੰਗ ਰੂਪ ਨਜ਼ਰ ਭਾਸ਼ਾ ਮذਬ ਦੀ ਵਿਚਾਰ ਨਹੀਂ ਆਉਂਦੀ ਤੇਰਾ ਰੰਗ ਕੈਸਾ ਹੈ ਤੇਰਾ ਰੂਪ ਕੈਸਾ ਹੈ ਤੇਰਾ ਮذਬ ਕੀ ਹੈ ਤੇਰਾ ਮੁਲਕ ਕੈਸਾ ਹੈ ਤੇਰੀ ਭਾਸ਼ਾ ਕੀ ਹੈ ਤੇਰਾ ਵਰਨ ਕੀ ਹੈ ਤੇਰੀ ਜਾਤ ਪਾਤ ਕੀ ਹੈ ਪ੍ਰਮਾਤਮਾ ਇਸ ਦੀ ਵਿਚਾਰ ਨਹੀਂ ਕਰਦਾ ਫਿਰ ਕਿਸ ਨਹੀਂ ਕਰਦਾ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉਸ ਸੱਚੇ ਦੇ ਦਰਬਾਰ ਵਿੱਚ ਕੇਵਲ ਕਰਮਾਂ ਦੇ ਵਿਚਾਰ ਹੋਰ ਕੁਝ ਵੀ ਨਹੀਂ ਤੇਰਾ ਮਜ਼ਬ ਕੀ ਹੈ ਤੇਰਾ ਮੁਲਕ ਕੀ ਹੈ ਤੇਰਾ ਰੰਗ ਰੂਪ ਕੈਸਾ ਹੈ ਤੇਰੀ ਬਾਸ਼ਾ ਕੀ ਹੈ ਜਾਤ ਪਾਤ ਕੀ ਹੈ गोत की है घराना की है कुछ भी नहीं कर्म की है कर्मी कर्मी होए विचार दुख है तो समझ लेना कोई ऐसे बीज बोए गए हैं अक्सर मनुष्य कह देता है दे, पता नहीं ये दुख क्यों है दरअसल बीज आज बोया तो फल आज तो है नहीं ਬੀਜ ਫਲ ਤੱਕ ਆਪਣੇ ਵਿਚਾਰ ਕਾਫੀ ਸਮੇਂ ਦਾ ਗਾਇਬ ਹੈ ਅੰਤਰਾਲ ਹੈ ਅਜ ਬੀਜ ਬੋਇਆ 2 ਸਾਲ 4 ਸਾਲ 10 ਸਾਲ ਬਾਅਦ ਕਿਧਰੇ ਫਲ ਹੈ ਤੋ ਕਈ ਵਾਰ ਪਤਾ ਹੀ ਨਹੀਂ ਚੱਲਦਾ ਇਹ ਦੁੱਖ ਪਤਾ ਨਹੀਂ ਕਿਹੜੇ ਬੀਜ ਦਾ ਫਲ ਹੈ ਮੈਂ ਕਦੋਂ ਬੋਇਆ ਸੀ ਸ਼੍ਰੀ ਕਬੀਰ ਕਹਿੰਦੇ ਨੇ ਆਪਣੇ ਕਰਮ ਕੀ ਗੱਤ ਮੈਂ ਕਿਆ ਜਾਣੂ ਮੈਂ ਕਿਆ ਜਾਣੋ ਬਾਬਾ ਰੇ ਏ ਪ੍ਰਭੂ ਮੈਨੂੰ ਕੁਛ ਨਹੀਂ ਪਤਾ ਮੈਂ ਨਹੀਂ ਜਾਣਦਾ ਕਿਉਂ ਤੂੰ ਐਸਾ ਨਿਯਮ ਬਣਾਇਆ ਤੂੰ ਐਸੀ ਮਰਿਆਦਾ ਬਣਾਈਏ ਬੀਜ ਹੁਣ ਬੋਈਏ ਤੇ ਹੁਣੇ ਫਲ ਨਹੀਂ ਹੈ ਉਡੀਕ ਕਰਨੀ ਪਵੇਗੀ ਉਡੀਕ ਕਰਨੀ ਪਵੇਗੀ ਮੈਂ ਕਣਕ ਅੱਜ ਬੋਈਏ ਅੱਜ ਕਣਕ ਨਹੀਂ ਹੈ ਮੈਂ ਅੱਜ ਆਮਦਾ ਬੂਟਾ ਲਾਇਆ ਹੈ ਅੱਜ ਮੈਨੂੰ ਅੰਬ ਨਹੀਂ ਮਿਲ ਲੈ ਮੈਂ ਅੱਜ ਅੰਗੂਰ ਦੀ ਬੇਲ ਲਾਈ ਹੈ ਅੱਜ ਅੰਗੂਰ ਕੋਈ ਨਹੀਂ ਆਦਮੀ ਫਲ ਲਈ ਫੁੱਲਾਂ ਲਈ ਅੰਨ ਲਈ 6 ਮਹੀਨੇ ਸਾਲ 2 ਸਾਲ 5 ਸਾਲ 10 ਸਾਲ ਇੰਤਜ਼ਾਰ ਕਰ ਸਕਦਾ ਕਰਦਾ ਹੈ ساری ਦੁਨੀਆ ਚਾਹੁੰਦੀ ਹੈ ਪਾਠ ਕੀਤਾ ਹੈ ਜਪ ਕੀਤਾ ਹੈ ਅੰਮ੍ਰਿਤ ਵੇਲੇ ਉੱਠਿਆ ਹੈ ਕਹਿੰਦੇ ਅੱਜ ਪਾਠ ਤੇ ਬੜਾ ਕੀਤਾ ਹੈ ਜਪ ਤੱਕ ਤੇ ਬੜਾ ਕੀਤਾ ਹੋਇਆ ਤੇ ਕੁਝ ਵੀ ਨਹੀਂ ਐਸੇ ਮਿਲਦੇ ਨੇ ਮੈਨੂੰ ਹੋਇਆ ਤੇ ਕੁਝ ਵੀ ਨਹੀਂ ਹੱਦ ਹੋ ਗਈ ਅੰਬ ਦਾ ਬੂਟਾ ਤੋਂ ਲਾਇਆ ਹੈ ਔਰ ਤੇਰਾ ਵਿਸ਼ਵਾਸ ਕਾਇਮ ਹੈ ਕੋਈ ਨਹੀਂ 2-4 ਸਾਲਾਂ ਬਾਅਦ ਫਲ ਆਏਗਾ ਆਏਗਾ ਕਈ ਦਫਾ ਮਾਸੂਮ ਬੱਚੇ ਹੁੰਦੇ ਨੇ ਕਿਉਂਕਿ ਮੈਂ ਪਿੱਛੇ ਕਿਸਾਨ ਰਹੀ ਬੱਚਾ ਰਹਿਆ ਕਰਾਣਾ ਕਿਸਾਨਾਂ ਦਾ ਸੀ ਬਚਪਨਾ ਐਸਾ ਹੁੰਦਾ ਹੈ ਬੀਜ ਹੁਣ ਬੋਇਆ ਸਵੇਰੇ ਤੇ ਸ਼ਾਮ ਨੂੰ ਫਰੋਲ ਕੇ ਵੇਖਦਾ ਪੇ ਪੁੰਗਰਦਾ ਪਿਆ ਕੇ ਨੇ ਬੇਸਬਰੀ ਬੇਸਬਰੀ ਫਿਰ ਸਵੇਰੇ ਮਿੱਟੀ ਹਟਾ ਰਿਹਾ ਹੈ ਇਹ ਮੈਂ ਸਵਾਸਤੇ ਕਹਿ ਰਿਹਾ ਬਹੁਤ ਪੁਰਾਣੀ ਗਲਦੇਸ਼ ਦੀ ਵਣ ਤੋਂ ਪਹਿਲੀ ਦੀ ਗੱਲ ਫੁੱਲਾਂ ਦੇ ਬੀਜ ਮੈਂ ਬੋਏ ਛੋਟੇ ਹੁੰਦੇ ਆ। ਤੇ ਮੈਂ ਸ਼ਾਮ ਨੂੰ ਫਰੋਲ ਕੇ ਵੇਖਾ ਪਿਆ। ਮਾਂ ਕਹਿੰ ਲੱਗੀ ਕੀ ਕਰੇ ਸਵੇਰੇ ਤੇ ਬੋਏ ਨੇ। ਤੇ ਮੈਂ ਕਿਹਾ ਦੇਖਦਾ ਪਿਆ ਪੁੰਗਰ ਦੇ ਪੈ ਨਹੀਂ ਕਰਨੀ ਸਬਰ ਕਰ। 5-10 ਦਿਨ ਸਬਰ ਕਰੋ। ਮੈਂ ਸਵੇਰੇ ਦੇਖਾ। ਸ਼ਾਮੇ ਮਿੱਟੀ ਹਟਾਵਾਂ ਸਵੇਰੇ ਮਿੱਟੀ ਹਟਾਵਾਂ। ਇੱਕ ਦਿਨ ਪਿਤਾ ਜੀ ਨੇ ਕਹੇ ਨਹੀਂ ਪੁੰਗਰਣਗੇ ਤੂੰ ਬੀਜ ਖਰਾਬ ਕਰ ਦਿੱਤਾ ਐਨੀ ਬੇਸਬਰੀ ਬੋਏ ਨੇ ਤੂੰ ਜਰਾ ਸਬਰ ਰੱਖ ਸਵੇਰੇ ਮਿੱਟੀ ਹਟਾ ਕੇ ਦੇਖਦਾ ਸ਼ਾਮੇ ਮਿੱਟੀ ਹਟਾ ਕੇ ਦੇਖਦਾ ਇਤਨੀ ਬੇਸਬਰੀ ਕਿਧਰੇ ਥੋੜਾ ਜਿਹਾ ਪਾਠ ਸਵੇਰੇ ਕੀਤਾ ਗੁਰਦੁਆਰੇ ਆ ਕੇ ਮੱਥਾ ਟੇਕਿਆ ਕਿਧਰੇ ਕੜਾ ਪਰ ਸ਼ਾਦੀ ਦੇਖ ਵੀ ਕਰਾਈ ਹੋਵੇਗੀ ਚਲੋ ਲੰਗਰ ਵੀ ਕਰਾਇਆ ਹੋਵੇਗਾ ਗੁਸਤਾਖੀ ਮਾਫ ਪਰ ਦੇਖਦਾ ਫਲ ਤੇ ਕੋਈ ਨਹੀਂ ਆਇਆ ਫਲ ਤੇ ਕੋਈ ਨਹੀਂ ਮਿਲਿਆ ਚਾਰ ਦਿਨ ਹੋ ਗਏ ਨਾ ਹਫਤਾ ਹੋ ਗਿਆ ਫਲ ਤੇ ਕੋਈ ਨਹੀਂ ਮਿਲਿਆ ਮੈਂ ਅਰਜ਼ ਕਰਾਂ ਹੋ ਸਕਦਾ ਹੈ ਜ਼ਮੀਨ ਤੇ ਬੋਇਆ ਹੋਇਆ ਬੀਜ ਵਿਅਰਥ ਵੀ ਚਲਾ ਜਾਏ ਕਈ ਬੀਜ ਨਹੀਂ ਪੁੰਗਰਦੇ ਪਰ ਸ਼ੁਭ ਕਰਮਾਂ ਦਾ ਬੋਇਆ ਹੋਇਆ ਬੀਜ ਜੋ ਅੰਤਿਸ਼ ਕਰਨ ਦੀ ਧਰਤੀ ਦੇ ਵਿੱਚ ਬੋਇਆ ਹੈ ਇਕ ਤਿਲ ਨਹੀਂ ਬੰਨੇ ਗਾਲੇ ਮਹਾਰਾਜੀ ਦੀ ਬਾਣੀ ਕਹਿੰਦੀ ਇਕ ਤਿਲ ਜਿੰਨੀ ਗਾਲ ਨਾ ਵੀ ਵਿਅਰਥ ਨਹੀਂ ਜਾਏਗੀ ਅਲੀ ਬੋਤੋ ਦੇਗੀ ਲਾਜ਼ਮੀ ਹੋਏਗੀ ਪਤ ਤ ਪਾਵਨ ਹਰ ਬਿਰਦ ਸਦਾਏ ਇਕ ਤਿਲ ਨਹੀਂ ਬੰਨੇ ਗਾਲੇ ਤਿਲ ਜਿੰਨੀ ਵੀ ਵਿਅਰਥ ਨਹੀਂ ਪਰ ਸਬਰ ਤੇ ਰਖ ਸਬਰ ਇਹ ਸਵਾਵ ਜੇ ਤੂੰ ਬੰਦਾ ਦ੍ਰਿੜ ਕਰੇ ਵਦਥੀਵੇਂ ਦਰਿਆ ਟੁੱਟ ਨਾ ਥੀ ਵਾਹੜਾ बाबा फरीद सागर दी तरह हो जाएगा अगर तू सब्र रखया ते बेसब्री नाल तू मिट्टी हटांदा रहया तो शायद बीज पनपन पन तो रह जा। इधर तू शुभ कर्म कीता इधर तू गुरु ते गिले भी करदा रहया तू गिले करना एक और कर्म हो गया। इस दा भी अपना फल है फिर। ਤੋ ਮਰਜ਼ ਕਰਾ ਹੁਕਮ ਲਿਖ ਦੁਖ ਸੁਖ ਪਾਈ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਦੁਖ ਚੱਲਦਾ ਹੈ ਸੁਖ ਚੱਲਦਾ ਹੈ ਲਿਖੇ ਹੋਏ ਹੁਕਮ ਦੇ ਮਤਾਬਕ ਕੋਈ ਉੱਤਮ ਹੈ ਨੀਚ ਹੈ ਬੋਧ ਤਾ ਬੀਜ ਤੋ ਫਲ ਤੇ ਝੋਲੀ ਵਿਚ ਆਵੇਗਾ ਹਾਫਿਜ਼ ਹੋਏ ਨੇ ਈਰਾਨ ਦੇ ਇੱਕ ਸੂਫੀ ਸੰਤ ਮੈਂ ਇਹਨਾਂ ਦਾ ਮਕਬਰਾ ਦੇਖਿਆ ਸੀ ਸ਼ੀਰਾਜ਼ ਦੇ ਵਿਚ ਇਰਾਨੀ ਕਾਰੀਗਰਾਂ ਨੇ ਤੇ ਇਰਾਨੀ ਸ਼ਰਧਾਲੂਆਂ ਨੇ ਕੱਚ ਨੂੰ ਢਾਲ ਕੇ ਮਕਬਰਾ ਬਣਾਇਆ ਹੈ ਇਹ ਨਹੀਂ ਕੱਚ ਲਿਆ ਕੇ ਉੱਥੇ ਫਿੱਟ ਕੀਤਾ ਨਹੀਂ ਕੱਚ ਨੂੰ ਪਿਗਲਾ ਕੇ ਦੀਵਾਰਾਂ ਗੁੰਬਦ ਸਾਰਾ ਹੀ ਕੱਚ ਔਰ ਇਰਾਨੀ ਕਾਰੀਗਰੀ ਦਾ ਇੱਕ ਨਮੂਨਾ ਹੈ ਦੁਨੀਆ ਤੋਂ ਲੋਕੀ ਆਉਂਦੇ ਨੇ ਦੇਖਦੇ ਨੇ ਕਬਰ ਤੇ ਸੋਨਾ ਚੜਿਆ ਹੈ ਸਾਰਾ ਦਿਨ ਉਸਦੇ ਕਲਾਮ ਦੀ ਟੇਪ ਚੱਲਦੀ ਰਹਿੰਦੀ ਹੈ ਉਰਦੂ ਫਰਸੀ ਅਤੇ ਇੰਗਲਿਸ਼ ਦੇ ਨਾਲ-ਨਾਲ ਉਸਦਾ ਅਨਵਾਦ ਵੀ ਚੱਲਦਾ ਰਹਿੰਦਾ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਫਕੀਰ ਕੀ ਕਹਿੰਦਾ ਹੈ ਜੋ ਆਏ ਨੇ ਦੇਖਣ ਉਹਨਾਂ ਨੂੰ ਪਤਾ ਤੇ ਚੱਲੇ ਫਕੀਰ ਕੀ ਕਹਿੰਦਾ ਹੈ ਹਾਫਿਜ਼ ਦਾ ਇੱਕ ਮਿੱਤਰ ਸੀ ਬੜੀ ਦੁਖੀ ਹਾਲਤ ਦੇ ਚ ਹਾਫਿਜ਼ ਦੇ ਕੋਲ ਗਿਆ ਆਪਣੇ ਦੁੱਖਾਂ ਦਾ ਰੋਣਾ ਉਸਨੇ ਰੋਇਆ तो हाफिज ਦਾ ਇੱਕ ਕਲਾਮ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਯਾਰ ਰਾ ਖੁਦ ਕਰਦਾ ਲਾ ਇਲਾਜ ਨੇਸਤ ਧਿਆਨ ਨਾਲ ਸੁਣਨਾ ਯਾਰ ਰਾ ਖੁਦ ਕਰਦਾ ਰਾ ਇਲਾਜ ਨੇਸਤ ਕਰਦਨੀ ਖੁਇਸ਼ ਉਹ ਆਮਦ ਨਹੀਂ ਪੇਸ਼ اے ਮੇਰੇ ਮਿੱਤਰ ਜੋ ਤੂੰ ਕਰ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਇਹ ਫਲ ਝੋਲੀ ਦੇ ਚ ਪਾਣ ਨੂੰ ਰਾਜ਼ੀ ਹੋ ਜਾ ਮੈਂ ਕੁਝ ਵੀ ਨਹੀਂ ਕਰ ਸਕਦਾ ਕਿਉਂ ਇਹ ਵਿਧਾਨ ਖੁਦਾ ਦਾ ਹੈ ਮੇਰਾ ਨਹੀਂ ਇਹ ਨਿਯਮ ਉਸ ਦਾ ਹੈ ਮੈਂ ਉਸ ਦੇ ਨਿਯਮ ਦੇ ਚ ਮਦਖਲਤ ਨਹੀਂ ਕਰ ਸਕਦਾ ਮੇਰੀ ਪਹੁੰਚ ਹੀ ਨਹੀਂ ਹੈ ਸੰਤ ਦਾ ਕੰਮ ਹੈ ਫਕੀਰ ਦਾ ਕੰਮ ਹੈ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਦੇ ਬਸ ਇਤਨਾ ਉਦਾ ਧਰਮ ਧਰਮ ਤੋਂ ਮੁਰਾਦ ਮਰਿਆਦਾ ਦੀ ਜਾਣਕਾਰੀ ਕਰਾ ਦੇ ਸੰਤ ਉਸ ਦੇ ਨਿਯਮ ਨੂੰ ਬਦਲ ਨਹੀਂ ਸਕਦਾ ਸੰਤ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਸਕਦਾ ਹੈ ਇਸ ਵਾਸਤੇ ਉਹ ਕਹਿ ਰਿਹਾ ਯਾਰਾ ਖੁਦ ਕਰਦਾ ਰਾ ਇਲਾਜ ਨੇ ਇਸ ਤਰ ਕਰਦਨੀ ਖੁਇਸ਼ ਉਹ ਆਮਦਨੀ ਵੇਸ਼ ਜੋ ਤੂੰ ਕਰ ਚੁਕੇ ਹੈ ਬਹੁਗਣ ਲਈ ਤਿਆਰ ਹੋ ਜਾ ਮੇਰੇ ਕੋਲ ਇਸ ਦਾ ਕੋਈ ਇਲਾਜ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ। ਇੰਜ ਕਹਿ ਲੋ। ਇਸ ਯੁੱਗ ਦੇ ਅਵਤਾਰੀ ਪੁਰਸ਼ ਦਾ ਫੈਸਲਾ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ। ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਬ ਸਭ ਹਰ ਕੇ ਵਸ ਹੈ। لاگ سکے نہ بن ہر کے لایا کوئی نہیں دیتا کسی کو سزائیں سزا بن کے آتی ہیں اپنی خطائیں گرانک دیو جی مہاراج کہ مت کوئی جانو اگر کسی کے کچھ ہاتھ ہے کسی کے ہاتھ چ کچھ بھی نہیں ہے جو تو کرم کیتے نے ਉਹਨਾਂ ਦਾ ਰੱਬੀ ਫੈਸਲਾ ਤੇਰੀ ਚੋਲੀ ਚ ਪਿਆ ਹੈ। ਹੋਰ ਕੁਝ ਵੀ ਨਹੀਂ। ਕੋਈ ਕਿਸੇ ਨੂੰ ਸਜ਼ਾ ਵੀ ਨਹੀਂ ਦੇ ਸਕਦਾ। ਹਾਂ, ਦਿਖਾਈ ਦਿੰਦਾ ਹੈ। ਉਹਨੇ ਝੋਟ ਪਹਚਾਈਏ। ਉਹਨੇ ਝੋਟ ਪਹਚਾਈਏ। ਕੋਈ ਨਹੀਂ ਦੇਤਾ ਕਿਸੇ ਕੋ ਸਜ਼ਾएं। ਸਜ਼ਾ ਬਣ ਕੇ ਆਤੀ ਹੈ ਆਪਣੀ ਖਤਾएं। ਅਕਸਰ ਹੀ ਐਸਾ ਹੁੰਦਾ ਹੈ। ਇੱਕ ਸੰਤ ਨੂੰ ਸਮਝ ਆ ਜਾਂਦੀ ਹੈ ਮੈਂ ਪੜ ਰਿਹਾ ਸਿੱਖਦੇ ਨੂੰ। ਇਤਿਹਾਸ ਮਹਾਤਮਾ ਬੁੱਧਾ ਚੱਲ ਰਹੇ ਸਨ ਤੇ ਪੱਥਰ ਨਾਲ ਠੋਕਰ ਖਾ ਕੇ ਗਿਰ ਗਏ ਉੱਠਦਿਆਂ ਸਾਰ ਫਿਰ ਪੱਥਰ ਨੂੰ ਨਮਸਕਾਰ ਪੈ ਕਰਦੇ ਨਾਲ ਉਹਨਾਂ ਦਾ ਚਿਹਰਾ ਬਿਰਾਹ ਆਨੰਦ ਸੀ ਕਿੰਲੇਗੇ ਇਸ ਪੱਥਰ ਨੂੰ ਇਹ ਚੁੱਕ ਕੇ ਪਰੇ ਸੁਠੀਏ ਉਹਨਾਂ ਨੇ ਵਾਕਈ ਚੁੱਕ ਕੇ ਇੱਕ ਪਾਸੇ ਵੀ ਕਰ ਦਿੱਤਾ ਇਹ ਕੋਈ ਮੱਥਾ ਟੇਕਣ ਦੇ ਲਾਇਕ ਤੁਹਾਡਾ ਪੈਰ ਜ਼ਖਮੀ ਕਰ ਦਿੱਤਾ ਹੈ ਵਾਤਮਾ ਬੁੱਧ ਕਹਿੰਦੇ ਨਾ ਆਨੰਦ ਇੱਕ ਕਰਜ਼ਾ ਸੀ ਨਿਬੜ ਗਿਆ ਨਿਬੜ ਗਿਆ ਤੂੰ ਹੁਣ ਹੋਰ ਕਰਜ਼ਾ ਨਾ ਚੜਾ ਮੇਰੇ ਤੇ ਇੱਕ ਕਰਜ਼ਾ ਸੀ ਮੇਰਾ ਨਿਬੜ ਗਿਆ ਇਹ ਜ਼ਖਮ ਲਗ ਬੇ ਨਿਬੜ ਗਿਆ ਨਹੀਂ ਤੇ ਛੋਟੀ ਜਿਹੀ ਚੋਟ ਵੀ ਸ਼ਾਇਦ ਕਿਤੇ ਅਗਲੇ ਜਨਮ ਦਾ ਕਾਰਨ ਨਾ ਬਣਦੀ ਨਿਬੜ ਗਿਆ ਮੇ ਸਵਾਸੇ ਧੰਨਵਾਦ ਕੀਤਾ ਐ ਪੱਥਰ ਇਸ ਜ਼ਿੰਦਗੀ ਚ ਮਿਲ ਗਿਆ ਚੰਗਾ ਇੱਕ ਭਾਰ ਲੈ ਗਿਆ ਇਸ ਤਰ੍ਹਾਂ ਦੇ ਸੋਚਣ ਵਾਲੇ ਵੀ ਹਨ ਇਸ ਸੋਚ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੁਕਮ ਲਿਖ ਦੁੱਖ ਸੁਖ ਪਾਈਏ ਤੂੰ ਲਿਖਿਆ ਹੋਇਆ ਕੀ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜ਼ਾ ਕਿਉਂਕਿ ਕਰਮ ਅਨਸਾਰ ਦੁੱਖ ਤੇ ਸੁਖ ਹੈ ਤੇ ਬਣਾਇਆ ਪ੍ਰਮਾਤਮਾ ਦਾ ਨਿਯਮ ਹੈ ਇਸ ਵਾਸਤੇ ਭਗਤ ਕਬੀਰ ਕਹਿੰਦੇ ਸਭ ਕੁਝ ਤੇਰੇ ਹੱਥ ਚ ਨਿਯਮ ਤੇ ਤੇਰਾ ਬਣਾਇਆ ਕੋਈ ਸਾਡਾ ਥੋੜੀ ਬਣਾਇਆ ਹੈ ਭਗਤਾਂ ਦੀ ਗੱਲ ਸਮਝ ਵਿੱਚ ਨਹੀਂ ਆਈ ਜਦ ਭਗਤ ਕਹਿੰਦੇ ਨੇ ਸਭ ਕੁਝ ਤੇਰੇ ਹੱਥੇ ਚ ਹੈ ਤੇਰੇ ਹੱਥ ਤੋਂ ਮੁਰਾਦ ਇਹ ਨਿਯਮ ਤੂੰ ਬਣਾਇਆ ਹੈ ਅਸੀਂ ਨਹੀਂ ਬਣਾਇਆ ਸਾਡਾ ਕੁਝ ਵੀ ਨਹੀਂ ਹੈ ਇਹ ਨਿਯਮ ਤੇਰਾ ਬਣਾਇਆ ਹੈ ਇਸ ਵਾਸਤੇ ਸਭ ਕੁਝ ਤੂੰ ਹੈ ਸਭ ਕੁਝ ਤੂੰ ਹੈ ਨਾਨਕ ਹੁਕਮੇ ਜੇ 부ਝੇ ਤਾਂ ਹਉ ਮੈਂ ਕਹੈ ਨਾ ਕੋਈ ਜਿਸ ਨੂੰ ਇਸ ਹੁਕਮ ਦੀ ਸਮਝ ਆ ਜਾਏ ਕਿ ਸੰਸਾਰ ਇੱਕ ਮਰਿਆਦਾ ਹੈ। ਔਰ ਇੱਕ ਲੀਲਾ ਹੈ। ਇੱਕ ਤਮਾਸ਼ਾ ਹੈ। ਲੇਕਿਨ ਇਹ ਲੀਲਾ ਤੇ ਮਰਿਆਦਾ ਦੇ ਚ ਕਰਮ ਦੀ ਜ਼ਿੰਮੇਵਾਰੀ ਸਿਰਫ ਮਨੁੱਖ ਦੀ ਹੈ। ਇਹ ਵੀ ਉਸ ਦੀ ਲੀਲਾ, ਇਹ ਵੀ ਉਸ ਦੀ ਮਰਿਆਦਾ। ਪਸ਼ੂ ਦੀ ਜ਼ਿੰਮੇਵਾਰੀ ਨਹੀਂ ਹੈ। ਅਗਰ ਪੰਛੀ ਦਰਖਤਾਂ ਤੋਂ ਫਲ ਖਾ ਜਾਂਦੇ ਨੇ ਤੇ ਦਰਖਤ ਕਿਸੇ ਬਾਗਵਾਨ ਦੇ ਨੇ ਚੋਰੀ ਦਾ ਇਲਜ਼ਾਮ ਉਹਨੇ ਤੇ ਨਹੀਂ ਆਇਦ ਹੋ ਸਕਦਾ ਪ੍ਰਕਿਰਤੀ ਵੱਲੋਂ ਇਸ ਤਰ੍ਹਾਂ ਦੀ ਉਹਨਾਂ ਨੂੰ ਖੋਲ ਹੈ ਇਹ ਨਹੀਂ ਕਹਿ ਸਕਦੇ ਇਹ ਤੇ ਚੋਰੀ ਕੀਤੀ ਹੈ ਦਰਖਤ ਕਿਸ ਨੇ ਲਾਇਆ ਤੇ ਖਾਂਦੇ ਤੁਸੀਂ ਤਾਂ ਇੱਥੇ ਕੌਂਸਲਾ ਬਣਾ ਲਿਆ ਦਰਖਤ ਕਿਸੇ ਦਾ ਤੇ ਤੁਸੀਂ ਅਪਣਾ ਲੈਣਾ ਬਣਾ ਲਿਆ ਇਹ ਅਚੇਤ ਦੁਨੀਆ ਹੈ ਤੇ ਉਹ ਨੇ ਜੋ ماں ਦੀ ਗੋਦ ਦਾ ਬੱਚਾ ਇਸ ਤੇ ਕੋਈ ਜ਼ਿੰਮੇਵਾਰੀ ਨਹੀਂ ਇਹ ਤੇ ਮਾਂ ਦੇ ਪਾਲਣ ਨਾਲ ਪਲ ਰਿਹਾ ਹੈ ਇਹ ਤੇ ਵਿਚਾਰਾ ਖੁਦ ਪਲ ਵੀ ਨਹੀਂ ਸਕਦਾ ਪ੍ਰਕਿਰਤੀ ਪਾਲਣਾ ਪਈ ਕਰਦੀ ਜ਼ਿੰਮੇਵਾਰੀ ਮਨੁੱਖ ਦੀ ਹੈ ਮਨੁੱਖ ਪਰੋੜ ਹੋਇਆ ਹੈ ਸਿਆਣਾ ਹੋਇਆ ਹੈ ਔਰ ਇਹ ਪ੍ਰਮਾਤਮਾ ਦਾ ਬਣਾਇਆ ਹੋਇਆ ਨਿਯਮ ਤੂੰ ਦੁਖੀ ਹੈ ਤੇਰੇ ਕਰਮ ਤੂੰ ਸੁਖੀ ਹੈ ਤੇਰੇ ਕਰਮ ਕਿਉਂਕਿ ਦੁਖ ਸੁਖ phala hai karm beej hai aur kise da boya ya beej koi dusra nahi kha sakda aisa hunda hai pyo ne bije hai zameen vich puttar fasal wad reya hai amra boota pyo ne laaya si amb kha re ne potre par karma da beej jo assi bonde apne antish karan di dharti de vich te aap beej aape hi khae dusra nahi ਖੋਦ ਬੀਜਦੇ ਜਾਂ ਖੁਦ ਖਾਂਦੇ ਆ ਮੇਰੇ ਦੁੱਖ ਨੂੰ ਦੇਖ ਕੇ ਮੇਰੀ ਮਾਂ ਅਫਸੋਸ ਤੇ ਕਰ ਸਕਦੀ ਮੇਰਾ ਦੁੱਖ ਵੰਡ ਨਹੀਂ ਸਕਦੀ ਮੇਰੇ ਦੁੱਖ ਨੂੰ ਦੇਖ ਕੇ ਮੇਰਾ ਭਰਾ ਅਫਸੋਸ ਤੇ ਕਰ ਸਕਦਾ ਹੈ ਵੰਡ ਨਹੀਂ ਸਕਦਾ ਮੇਰੇ ਦੁੱਖ ਨੂੰ ਦੇਖ ਕੇ ਹੋ ਸਕਦਾ ਹੈ ਕੋਈ ਮਿੱਤਰ ਮਾੜਾ ਜਿਹਾ ਦੁਖੀ ਹੋ ਜਾਏ ਪਰ ਮੇਰੇ ਦੁੱਖ ਨੂੰ ਵੰਡ ਨਹੀਂ ਸਕਦਾ ਆਪ ਬੀਜ ਆਪੇ ਹੀ ਖਾਏ ਮੈਂ ਖੁਦ ਬੀਜੇ ਮੈਂ ਖੁਦ ਖਾ ਮੰਗਾ ਰੱਬੀ ਨਹੀਂ ਅਮ ਇਸ਼ਵਰੀ ਨਹੀਂ ਅਮ ਪਰਮਾਤਮਾ ਦਾ ਨਹੀਂ ਅਮ ਇਸ ਦੂਸਰੀ ਪੌੜੀ ਦੇ ਚ ਸਤਿਗੁਰ ਕਹਿੰਦੇ ਨੇ ਸਭ ਕੁਝ ਹੁਕਮ ਦੇ ਚ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਹੁਕਮ ਵਿੱਚ ਕੀ ਕੁਛ ਹੋ ਰਿਹਾ ਹੈ ਸਾਰਾ ਬ੍ਰਹਿਮੰਡ ਹੁਕਮ ਦੇ ਚਲ ਰਿਹਾ ਹੈ اے منوک تو بھی اس دے حکم دے مطابق ہویا ہے تیرے دکھ سکھ دا فیصلہ کرماں انساارے اے بھی اس دا حکم اے بھی اس دی بنائی مریا دا اس دے تیرا کچھ بھی نہیں ہے کرماں دی صحیح تو چون کر سکے اس نے تینو ایک چراغ دے دیتا ہے دیوا دے دیتا ہے عقل دا بدھی دا ਤੇ ਫਿਰ ਵੀ ਆਪਣੀ ਅਕਲ ਨਾਲ ਸਮਝ ਨਹੀਂ ਆਈ ਤਾਂ ਫਿਰ ਉਸਨੇ અવਤਾਰ ਵੀ ਭੇਜ ਦਿੱਤੇ ਨੇ بڑے بڑے ਗ੍ਰੰਥਕਾਰ ਵੀ ਭੇਜ ਦਿੱਤੇ ਨੇ بڑے بڑے ਵਿਆਖਿਆਕਾਰ ਵੀ ਭੇਜ ਦਿੱਤੇ ਨੇ ਲੇਖਕ ਦਾਰਸ਼ਨਿਕ ਫਲਸਫਰ ਚਿੰਤਕ ਵੀ ਭੇਜ ਦਿੱਤੇ ਨੇ ઋષਿ ਮੁਨੀ ਵੀ ਭੇਜ ਦਿੱਤੇ ਨੇ ਪੈਗੰਬਰ ਵੀ ਭੇਜ ਦਿੱਤੇ ਨੇ ਔਰ ਉਹ ਐਲਾਨੀਆਂ ਕਹਿ ਰਹੇ ਨੇ ਜਿਸ ਕਰਮ ਤੋਂ ਤੂੰ ਕਿਸੇ ਨੂੰ ਝੋਟ ਪੁਚਾ ਰਹਿਆ ਤੈਨੂੰ ਝੋਟ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਨੂੰ ਹਾਨੀ ਪੁਚਾ ਰਹਿਆ ਤੈਨੂੰ ਹਾਨੀ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਬੇਇਜ਼ਤੀ ਕਰ ਰਿਹਾ ਹੈ ਤੇਰੀ ਬੇਇਜ਼ਤੀ ਹੋਵੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਪੱਗ ਲਾ ਛੱਡੀਏ ਤੇਰੀ ਲੈ ਜਾਏਗੀ ਨਿਯਮ ਈਸ਼ਵਰੀ ਨਿਯਮ ਇਹ ਸਮਝਾਉਣ ਵਾਲੇ ਵੀ ਗਾਹੇ ਬਗਾਹੇ ਉਹ ਅਕਾਲ ਪੁਰਖ ਪਰਮਾਤਮਾ ਵੇਜਦਾ ਰਿਹਾ ਹੈ ਇੱਕ ਅਕਲ ਦਾ ਦੀਵਾ ਦਿੱਤਾ ਇੱਕ અવਤਾਰ ਦਿੱਤੇ ਇਹ ਕਿਤਨੇ ਗ੍ਰੰਥ ਦਿੱਤੇ ਗ੍ਰੰਥਕਾਰ ਦਿੱਤੇ ਚਾਰੋਂ ਪਾਸੇ ਮਨੁੱਖ ਨੂੰ ਸਮਝਾਣ ਤੇ ਸਮਝਣ ਦੇ ਵਸੀਲੇ ਜੋ ਹੈ ਮੁਹੱਈਆ ਕਰਾਏ ਫਿਰ ਵੀ ਜਦ ਕੋਈ ਮਨੁੱਖ ਨਹੀਂ ਸਮਝਦਾ ਤਾਂ ਗੁਰਬਾਣੀ ਕਹਿ ਦਿੰਦੀ ਹੈ ਮਨੁੱਖ ਹੋ ਕੇ ਵੀ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ ਹੈ ਕਰ ਤੋ ਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਤੀਸਰੀ ਪੌੜੀ ਦੇ ਵਿੱਚ ਮੈਂ ਕੱਲ ਆਰੰਭ ਤੇ ਕੀਤੀ ਸੀ ਪਰ ਅੱਜ ਦੂਸਰੀ ਦੇ ਆਲੇ ਦੁਆਲੇ ਮੇਰਾ ਦਿਮਾਗ ਘੁੰਮਦਾ ਰਿਹਾ ਤੀਸਰੀ ਪੌੜੀ ਮੈਂ ਪੜ ਕੇ ਤੁਹਾਡੇ ਸਾਹਮਣੇ ਰੱਖਦੇ ਆਂ ਤੇ ਕੱਲ ਅਰਥ ਤੇ ਵਿਚਾਰ ਰੱਖਾਂਗੇ ਗਾਵੇ ਕੋ ਤਾਂ ਹੋਵੇ ਕਿਸੇ ਤਾਂ ਗਾਵੇ ਕੋ ਦਾਤ ਜਾਣੇ ਨੀਸਾਨ ਜੇ ਕਿਸੇ ਕੋਲ ਸਮਝਦਾ ਤਾਂ ਹੈ ਨਾਨਕ ਹੁਕਮੇ ਜੇ 부ਝੇ ਜੇ ਕੋਈ 부ਝ ਗਿਆ ਸਮਝ ਗਿਆ ਜਾਣਗੇ ਤੇ ਜਾਣਨਾ ਇੱਕ ਸ਼ਕਤੀ ਹੈ ਬੁੱਝਣਾ ਇੱਕ ਸ਼ਕਤੀ ਹੈ ਇੱਕ ਕਲਾ ਹੈ ਕਿਸੇ ਵਸਤੂ ਨੂੰ ਗਹਿਰਾਈ ਵਿੱਚ ਦੇਖਣਾ ਤੇ ਜਾਣਨਾ ਇਹ ਵੀ ਇੱਕ ਸ਼ਕਤੀ ਹੈ ਮਹਾਰਾਜ ਕਹਿੰਦੇ ਨੇ ਹੋਵੇ ਕਿਸੇ ਤਾਂ ਅਗਰ ਕਿਸੇ ਕੋਲ ਸਮਝਣ ਦਾ ਤਾਂ ਹੈ ਤੇ ਸਮਝਣ ਦੇ ਨਾਲ-ਨਾਲ ਕਥਨ ਕਰਨ ਦਾ ਵੀ ਧਿਆਨ ਹੈ ਬਿਆਨ ਵੀ ਕਰ ਸਕਦਾ ਹੈ ਗੱਲ ਉਸ ਨੂੰ ਸਮਝ ਵੀ ਆ ਗਈ ਹੈ ਤੇ ਗੱਲ ਸਮਝਾ ਵੀ ਸਕਦਾ ਹੈ ਮੈਂ ਕੱਲ ਵੀ ਅਰਸ਼ ਕੀਤੀ ਸੀ ਬਹੁਤ ਸਾਰੇ ਨੇ ਐਸੇ ਦੁਨੀਆ 'ਚ ਸਮਝ ਜਾਂਦੇ ਨੇ ਰੱਬੀ ਨਿਯਮ ਨੂੰ ਸਮਝ ਜਾਂਦੇ ਨੇ ਸਮਝਾ ਸਮਝਾ ਨਹੀਂ ਸਕਦੇ ਔਰ ਬਹੁਤ ਸਾਰੇ ਐਸੇ ਵੀ ਨੇ ਜੋ ਸਮਝਾਉਂਦੇ ਤੇ ਪਏ ਹੁੰਦੇ ਨੇ ਲੇਕਿਨ ਖੁਦ ਨਹੀਂ ਸਮਝਿਆ ਉਹਨਾਂ ਨੇ ਤੇ ਵੀ ਮਰਜ਼ ਕਰਾਂ ਖੁਦ ਨਹੀਂ ਜਾਣਿਆ